ਲੁਧਿਆਣਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜੀਆਰਪੀ ਨੂੰ, ਰੇਲਵੇ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। Ludhiana Railway Station ਤੋਂ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਵਿੱਚ ਵੱਡੀ ਮਾਤਰਾ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਜੋ ਹੈ ਨਸ਼ਾ ਬਰਾਮਦ ਹੋਇਆ ਹੈ। ਨਸ਼ਾ ਤਸਕਰ ਦੀ ਗ੍ਰਿਫਤਾਰੀ ਜੋ ਹੈ ਜੀਆਰਪੀ ਵੱਲੋਂ ਕੀਤੀ ਗਈ ਹੈ, ਲੁਧਿਆਣਾ ਜੀਆਰਪੀ ਵੱਲੋਂ, ਅਤੇ ਇਸ ਪਾਸੋਂ 16 ਕਿਲੋ ਅਫੀਮ ਜੋ ਹੈ ਉਹ ਬਰਾਮਦ ਕੀਤੀ ਗਈ ਹੈ। ਲੁਧਿਆਣਾ ਦੇ ਰੇਲਵੇ ਸਟੇਸ਼ਨ ਤੇ ਜੀਆਰਪੀ ਪੁਲਿਸ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ। ਨਸ਼ਾ ਤਸਕਰ ਗ੍ਰਿਫਤਾਰ ਹੋਇਆ ਹੈ ਤੇ ਉਸ ਕੋਲੋਂ 16 ਕਿਲੋ ਦੇ ਕਰੀਬ ਅਫੀਮ ਬਰਾਮਦ ਕੀਤੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਤੋਂ ਬਾਅਦ ਅੱਜ ਜੋ ਹੈ ਜੀਆਰਪੀ ਪੁਲਿਸ ਅਫਸਰ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ, ਜਿਸ ਵਿੱਚ ਇਸ ਬਾਬਤ ਪੂਰੀ ਜਾਣਕਾਰੀ ਜੋ ਹੈ ਸਾਂਝੀ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਕਿਸ ਤਰ੍ਹਾਂ ਇਸ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਉਹ ਤੁਹਾਨੂੰ ਦੱਸਾਂਗੇ। ਲੇਕਿਨ ਪੁਲਿਸ ਨੇ ਪੁੱਛਗਿੱਛ ਦੌਰਾਨ ਇਹ ਵੀ ਪਤਾ ਲੱਗਾ ਹੈ ਕਿ ਆਰੋਪੀ 1 ਲੱਖ ਰੁਪਏ ਤੋਂ ਜ਼ਿਆਦਾ ਰੇਟ ਵਿੱਚ ਝਾਰਖੰਡ ਤੋਂ ਅਫੀਮ ਦੇ ਖੇਪ ਲੈ ਕੇ ਆਉਂਦਾ ਸੀ ਅਤੇ ਉਸਨੇ ਇਸ ਅਫੀਮ ਨੂੰ ਦੁੱਗਣੇ ਦਾਮਾਂ ਤੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਵੇਚਣਾ ਸੀ। ਤਾਂ ਕਹਿ ਸਕਦੇ ਹਾਂ ਕਿ ਵੱਡਾ ਡਰੱਗ ਕਾਰਟਲ ਜੋ ਹੈ ਉਸ ਨੂੰ ਬੈਸ਼ ਕੀਤਾ ਗਿਆ ਹੈ ਅਤੇ ਇਸ ਦਾ ਪਰਦਾਫਾਸ਼ ਜੋ ਹੈ ਕੀਤਾ ਗਿਆ ਹੈ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਜੀਆਰਪੀ ਪੁਲਿਸ ਅਫਸਰ ਦਾ ਕੀ ਕੁਝ ਕਹਿਣਾ ਹੈ ਅਤੇ ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜਿਵੇਂ ਕਿ ਆਪ ਸਾਰਿਆਂ ਨੂੰ ਪਤਾ ਹੀ ਹੈ, ਮਾਨਯੋਗ ਸੀਐਮ ਪੰਜਾਬ ਜਿਹੜੀ ਮੁਹਿੰਮ ਚੱਲੀ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਸੰਬੰਧ 'ਚ ਮਾਨਯੋਗ DGP, special DGP railway Punjab Shrimati Shashi Prabha Trivedi ji ਦੇ ਗਾਈਡਲਾਈਨ ਤਹਿਤ ਸਪੈਸ਼ਲ ਟੀਮਾਂ ਬਣਾ ਕੇ ਚੈਕਿੰਗ ਕੀਤੀ ਜਾ ਰਹੀ ਸੀ। ਕੱਲ੍ਹ ਕਰੀਬ 2 ਵਜੇ ਇੱਕ ਸ਼ੱਕੀ ਵਿਅਕਤੀ ਪਲੇਟਫਾਰਮ ਨੰਬਰ 4 ਤੇ 5 ਦੇ ਵਿਚਾਲੇ ਦਿਖਿਆ ਸਾਨੂੰ। ਐਸਐਚਓ ਸਾਹਿਬ ਨੇ ਸ਼ੱਕ ਪੈਣ 'ਤੇ ਰੋਕਿਆ ਅਤੇ ਮੌਕੇ 'ਤੇ ਮੈਨੂੰ ਬੁਲਾਇਆ। ਉਹਦੀ ਬੈਗ ਦੀ ਤਲਾਸ਼ੀ ਕਰਨ 'ਤੇ 16 ਕਿੱਲੋ ਅਫੀਮ ਮਿਲੀ, ਜਿਹਨੇ ਆਪਣਾ ਨਾਮ ਸੰਤੋਸ਼ ਸਿੰਘ ਦੱਸਿਆ। ਇਹ ਝਾਰਖੰਡ ਦਾ ਰਹਿਣ ਵਾਲਾ ਹੈ। ਝਾਰਖੰਡ ਤੋਂ ਅਫੀਮ ਲਿਆ ਕੇ ਪੰਜਾਬ ਸਪਲਾਈ ਕਰ ਰਿਹਾ ਸੀ।
ਕਿੱਥੇ ਜਾਣਾ ਸੀਗਾ ਜੀ, ਇਹਨੇ ਦੱਸਿਆ ਹੋਣਾ ਸੀ?
ਇਹ ਹਜੇ ਰਿਮਾਂਡ ਲਿਆ 3 ਦਿਨਾਂ ਦਾ, ਇੰਟਰੋਗੇਸ਼ਨ 'ਚ ਪੁੱਛਗਿੱਛ ਕੀਤੀ ਜਾਏਗੀ ਕਿੱਥੇ ਦੇਣਾ, ਕਿੱਥੇ ਜਾਣਾ ਸੀ, ਕਿਹਨੂੰ ਕਿਹਨੂੰ ਦੇਣਾ ਸੀ, ਕਿਉਂਕਿ ਕੁਆਂਟੀਟੀ ਬਹੁਤ ਵੱਡੀ ਹੈ।
ਇਹ ਹੈਗਾ ਇਕੱਲਾ ਹੀ ਹੈ ਜਾਂ ਇਹਦੇ ਨਾਲ ਕੋਈ ਹੋਰ ਵੀ ਸਾਥੀ ਹੈ?
ਇਹ ਇਕੱਲਾ ਹੀ ਆ ਜੀ, ਇਕੱਲਾ ਹੀ ਆ ਫਿਲਹਾਲ, ਇਕੱਲਾ ਹੀ। ਅੱਗੇ ਦੇਖਦੇ ਹਾਂ ਤਾਂ ਕੋਈ ਸਾਥੀ ਲੈਣ ਕਿਹੜੇ ਆਉਣਾ ਸੀ ਕਿਤੇ, ਕੌਣ ਕੌਣ ਇਨਵੋਲਵ ਹੈ ਇਹਦੇ 'ਚ।
ਇਹਦੇ ਮੋਬਾਈਲ ਦੇ ਵਿੱਚ ਕੋਈ ਕੰਟੈਕਟ ਨੰਬਰ ਸਸਪੈਕਟਡ ਮਿਲੇ ਜੀ ਕੁਛ?
ਸਰ, ਜਿਹੜੀ ਫੀਮ ਹੈ
ਨਹੀਂ, ਹਜੇ ਦੇਖਾਂਗੇ ਜੀ ਅਸੀਂ।
ਸਰ, ਇਹਦੀ ਵੈਲਿਊ ਕਿੰਨੀ ਕੁ ਹੈਗੀ ਹੈ? ਦੱਸ ਦਿਓ ਕਿੰਨੀ ਕੁ ਦੀ ਲੈ ਕੇ ਆਏ ਤੇ ਕਿੰਨੇ ਦੀ ਸਪਲਾਈ ਕਰਨੀ ਸੀ?
ਵੈਲਿਊ ਤਾਂ ਮੇਰੇ ਖਿਆਲ 'ਚ ਤਾਂ ਇਹਦਾ
ਇਹਦੇ ਦੱਸਣ ਮੁਤਾਬਕ ਇਹ 1.5 ਲੱਖ ਲੈ ਕੇ ਆਇਆ।
ਨਹੀਂ, ਹੈਵੀ ਕੁਆਂਟੀਟੀ ਹੈ।
ਉੱਥੋਂ ਇਹ ਲੱਖ ਰੁਪਏ ਦੇ ਹਿਸਾਬ ਨਾਲ ਲੈ ਕੇ ਆਇਆ ਸੀਗਾ।
ਇੱਥੇ ਕਿੰਨੇ ਨੂੰ ਕਿੰਨੇ ਸਪਲਾਈ ਕਰਨੀ?
ਇਹ
ਸਰ, ਐਜ਼ it is ਇਹਨੇ ਪਾਈ ਹੋਈ ਸੀ ਜਾਂ ਕਿਸੇ ਪਲਾਸਟਿਕ ਦੇ ਉਹਦੇ
ਨਹੀਂ,
ਨਹੀਂ, ਇਹਦਾ ਬੈਗ ਪੈਕ ਸੀਗਾ, ਪਿੱਠੂ ਬੈਗ
ਵਿੱਚ ਸੀ?
ਪਿੱਠੂ ਬੈਗ ਨਾ, ਪਿੱਠੂ ਬੈਗ।
ਜਿਹਨੂੰ ਕਹਿੰਦੇ ਆਪਾਂ, ਉਹਦੇ 'ਚ ਪਾਈ ਸੀ। ਪਾ ਕੇ ਉਹਦੇ ਉੱਤੇ ਇੱਕ ਲੋਈ ਟਾਈਪ ਦਿੱਤੀ ਹੋਈ ਸੀ ਢੱਕਣ ਵਾਸਤੇ, ਫਿਰ ਜਿੱਪ ਲਾਈ ਹੋਈ ਸੀ।
ਤਾਂ ਜੋ ਪਤਾ।
ਤੇ ਆਪ ਪਹਿਲੀ ਵਾਰੀ ਆਏ ਜੀ, ਇਸ ਤੋਂ ਪਹਿਲਾਂ ਵੀ ਆ ਚੁੱਕਾ ਇੱਦਾਂ ਸਪਲਾਈ ਦੇਣ ਵਾਸਤੇ?
ਫਿਲਹਾਲ ਤਾਂ ਇਹ ਦੱਸ ਰਿਹਾ ਮੈਂ ਪਹਿਲੀ ਵਾਰ ਆਇਆ ਮੈਂ। ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ 'ਚ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ, ਸ਼ਾਇਦ ਇਹ ਦੱਸੇ ਵੀ ਪਹਿਲਾਂ ਕਿਹਨੂੰ ਦੇ ਕੇ ਗਿਆ, ਨਹੀਂ ਦੇ ਕੇ ਗਿਆ।
ਸਰ, ਇਹ ਸਪਲਾਇਰ ਹੈ ਜਾਂ ਡਾਇਰੈਕਟ ਡੀਲਰ
ਸੀਡੀਆਰ ਮੰਗਾਈ ਹੈ।
ਜਾਂ ਕੋਰੀਅਰ ਹੈਗਾ ਜੀ ਇਹ?
ਜਾਂ ਕੋਰੀਅਰ ਵਾਲਾ ਆਹ?
ਜਾਂ ਕੋਰੀਅਰ ਦੇ ਪੈਸੇ ਮਿਲਦੇ ਸੀ ਇਹਨੂੰ?
ਕੋਰੀਅਰ ਆ ਜਾਂ ਇਹ ਜਾਂ ਸਪਲਾਇਰ ਆ ਕੋਈ, ਕਿਸ ਤਰ੍ਹਾਂ ਦਾ ਕੀ ਪਤਾ ਲੱਗਿਆ?
ਮੁੱਢਲੀ ਜਾਂਚ ਤੋਂ ਤਾਂ ਇਹੀ ਹੈ, ਹਜੇ ਤਾਂ ਦੇਖ ਰਹੇ ਹਾਂ ਵੀ ਇਹਨੂੰ ਫਾਈਨੈਂਸ ਕਿਹਨੇ ਕੀਤਾ ਜਾਂ ਇਹ ਆਪਣਾ ਸੀਗਾ। ਇਹ ਅਸੀਂ ਇਹਦੇ ਬਾਰੇ ਇਹਦੀ ਆਪਣੀ ਬੈਂਕ ਦੀ ਡਿਟੇਲ ਲਵਾਂਗੇ, ਉਹ ਤੋਂ ਪਤਾ ਚੱਲੇਗਾ ਵੀ ਕੀ ਸਿਸਟਮ ਹੈ ਜੀ।
ਵੈਸੇ ਕੀ ਕੰਮ ਕਰਦਾ ਸਰ ਇਹ ਝਾਰਖੰਡ?
ਇਹ ਪਹਿਲਾਂ ਪੰਜਾਬ 'ਚ ਕਿਸੇ ਢਾਬੇ 'ਤੇ ਲੱਗਿਆ ਰਿਹਾ ਸੀਗਾ ਅਤੇ ਉਹ ਤੋਂ ਬਾਅਦ ਛੱਡ ਕੇ ਚਲੇ ਗਿਆ ਸੀਗਾ। 3-4 ਸਾਲ ਪਹਿਲਾਂ ਦੀ ਗੱਲ ਹੈ। ਹੁਣ ਇਹ ਵੇਲੇ
ਸਰ, ਅਕਸਰ ਦੇਖਣ ਨੂੰ ਮਿਲਦਾ ਰੇਲ ਰਾਸਤੇ ਹੀ ਅਫੀਮ ਦੀ ਸਪਲਾਈ ਜ਼ਿਆਦਾ ਹੁੰਦੀ ਹੈ, ਕੀ ਇਹਨੂੰ ਈਜ਼ੀ ਮੰਨਿਆ ਜਾਂਦਾ ਵੈ?
ਨਹੀਂ, ਈਜੀ ਤਾਂ ਨਹੀਂ ਹੈ, ਚੈਕਿੰਗ ਆ, ਥੋੜ੍ਹੀ ਚੈਕਿੰਗ ਕਰਕੇ ਮਿਲ ਗਈ ਆ, ਚੈਕਿੰਗ ਕਾਫੀ ਸਾਡੀ।
ਈਜ਼ੀ ਤਾਂ ਨਹੀਂ।
ਨਹੀਂ, ਤੁਸੀਂ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਕਾਫੀ ਜ਼ਿਆਦਾ ਅਫੀਮ
ਨਹੀਂ, ਰਿਕਵਰੀ
ਨਹੀਂ ਫੜੇ ਆ, ਫੜੇ।
ਜਾਂ ਹੋਰ ਵੀ ਨਸ਼ਾ ਪਕੜਿਆ ਹੋਇਆ ਵੈ।
ਦੀ ਰਿਕਵਰੀ ਸਾਰੇ ਪੰਜਾਬ 'ਚ ਹੀ ਹੁੰਦੀ ਹੈ। ਦੂਜੇ ਜਿਹੜੇ ਕਨਵੇਂਸ ਹੈ ਉਹਨਾਂ 'ਚ ਵੀ ਆਉਂਦੀ ਹੈ, ਟਰੱਕਾਂ 'ਚ ਵੀ ਆਉਂਦੀ ਹੈ, ਬੱਸਾਂ 'ਚ ਵੀ ਆਉਂਦੀ ਹੈ, ਪ੍ਰਾਈਵੇਟ ਕਨਵੇਂਸ ਵੀ ਆਉਂਦੀ ਹੈ। ਇਹ ਤਾਂ ਇਨਫੋਰਮੇਸ਼ਨ 'ਤੇ ਡਿਪੈਂਡ ਕਰਦਾ ਅਤੇ ਤੁਹਾਡੀ ਜਿਹੜੀ ਹੈ ਡਿਊਟੀ ਦੀ ਅਲਰਟਨੈਸ 'ਤੇ ਡਿਪੈਂਡ ਕਰਦਾ।
ਠੀਕ ਹੈ, thank you.